ਦੁਨੀਆ ਦੇ ਵਿੱਚ ਕੁਝ ਕੁ ਕੰਪਨੀਆਂ ਦੇ ਬ੍ਰਾਂਡ ਨੇਮ ਇਸ ਤਰ੍ਹਾਂ ਦੇ ਹੁੰਦੇ ਆ ਕਿ ਈਵਨ ਉਹ ਮਸ਼ਹੂਰ ਹੋਣ ਤੋਂ ਵੀ ਅਗਲਾ ਖਿਤਾਬ ਹਾਸਲ ਕਰ ਲੈਂਦੇ ਆ, ਇੱਕ ਲੈਜੈਂਡ ਉਹ ਬਣ ਜਾਂਦੇ ਆ। ਤੇ ਇਹਨਾਂ ਦੇ ਵਿੱਚੋਂ ਹੀ ਇੱਕ ਨਾਮ ਹੈਗਾ ਵਾ ਜੀਪ ਦਾ। ਤੇ ਜਿਹੜਾ ਬ੍ਰਾਂਡ ਨੇਮ ਹੈਗਾ ਵਾ ਜੀਪ, ਉਹਦੀ ਹਾਲਤ ਇਹ ਹੋ ਚੁੱਕੀ ਆ ਕਿ ਆਮ ਲੋਕ ਹੁਣ ਇੱਕ ਖਾਸ ਤਰ੍ਹਾਂ ਦੇ ਕਿਸੇ ਵੀ ਵਹੀਕਲ ਨੂੰ ਜੀਪ ਦਾ ਨਾਮ ਦੇ ਦਿੰਦੇ ਆ, ਭਾਵੇਂ ਉਹ ਅਸਲ ਦੇ ਵਿੱਚ ਜੀਪ ਹੋਵੇ ਤੇ ਚਾਹੇ ਨਾ ਹੋਵੇ। ਮਤਲਬ ਕਿ ਇੱਕ ਨਾਮ ਹੈਗਾ ਵਾ ਜਿਹੜਾ ਇੱਕ ਪੂਰੀ ਦੀ ਪੂਰੀ ਕੈਟਾਗਰੀ ਨੂੰ ਰਿਪਰੈਜ਼ੈਂਟ ਕਰਨਾ ਸ਼ੁਰੂ ਕਰ ਚੁੱਕਿਆ। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜਾ ਇੰਨਾ ਆਈਕੋਨਿਕ ਨਾਮ ਇੱਕ ਬਣ ਗਿਆ, ਜਿਹੜਾ ਇੱਕ Legendary ਨਾਮ ਆ, ਅਸਲ ਦੇ ਵਿੱਚ ਇਹਦੀ ਸ਼ੁਰੂਆਤ ਕਿਵੇਂ ਹੋਈ ਆ, ਕਿਵੇਂ ਜੀਪ ਨਾਮ ਹੋਂਦ ਦੇ ਵਿੱਚ ਆਇਆ। ਇਹਦੇ ਬਾਰੇ ਦੇ ਵਿੱਚ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ, ਡਿਸਕਲੇਮਰ ਦੇ ਦਿੰਦਾ ਕਿ ਸਹੀ ਸਹੀ ਦੇ ਵਿੱਚ ਕੋਈ ਵੀ ਨਹੀਂ ਕਹਿ ਸਕਦਾ। ਇਹਦੀਆਂ ਤਿੰਨ ਜਾਂ ਚਾਰ ਕਹਾਣੀਆਂ ਨੇ ਅਲੱਗ-ਅਲੱਗ, ਤੇ ਤਿੰਨ ਚਾਰ ਵੀ ਆਪਸ ਦੇ ਵਿੱਚ ਕਾਫੀ ਹੱਦ ਤੱਕ ਰਲਗੱਡ ਹੋ ਚੁੱਕੀਆਂ ਨੇ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਕਹਾਣੀਆਂ ਦੀ ਗੱਲ ਕਰਾਂਗੇ। ਤਾਂ ਜੀਪ ਦੀ ਕਹਾਣੀ ਸ਼ੁਰੂ ਹੁੰਦੀ ਆ ਦੂਸਰੇ ਵਿਸ਼ਵ ਯੁੱਧ ਦੀ ਬਿਲਕੁਲ ਸ਼ੁਰੂਆਤੀ ਦਿਨਾਂ ਦੇ ਵਿੱਚ। ਅਮਰੀਕਾ ਨੂੰ ਉਸ ਟਾਈਮ ਦੇ ਉੱਪਰ ਇੱਕ ਇਸ ਤਰ੍ਹਾਂ ਦੇ ਵਹੀਕਲ ਦੀ ਲੋੜ ਸੀਗੀ ਜਿਹੜਾ ਕਿ ਭਾਰ ਦੇ ਵਿੱਚ ਹਲਕਾ ਹੋਵੇ, ਡਿਊਰੇਬਲ ਹੋਵੇ ਤੇ ਨਾਲ ਦੀ ਨਾਲ ਹੀ ਇਸ ਤਰ੍ਹਾਂ ਦੀ ਮਸ਼ੀਨ ਹੋਵੇ ਜਿਹੜੀ ਕਿਸੇ ਵੀ ਤਰ੍ਹਾਂ ਦੇ ਰਸਤਿਆਂ ਦੇ ਉੱਪਰ ਚੱਲ ਸਕਦੀ ਆ ਤੇ ਉਹਨੂੰ ਕੋਈ ਬਹੁਤ ਜ਼ਿਆਦਾ ਦੇਖ ਰੇਖ ਦੀ ਲੋੜ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਉਹਦੀ ਮੇਨਟੇਨੈਂਸ ਕਰਨ ਦੀ ਲੋੜ ਨਹੀਂ ਪੈਂਦੀ। ਮਤਲਬ ਕਿ ਭਾਰ ਦੇ ਵਿੱਚ ਹਲਕੀ ਪਰ ਕੰਮ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਿੱਗਰ, ਪੂਰੀ ਤਰ੍ਹਾਂ ਦੇ ਨਾਲ ਤੱਕੜ ਇੱਕ ਗੱਡੀ। ਤਾਂ ਇਸੇ ਕਰਕੇ ਸਾਲ 1940 ਦੇ ਵਿੱਚ ਅਮਰੀਕਾ ਦੀ ਗਵਰਨਮੈਂਟ ਨੇ ਤਕਰੀਬਨ 12 ਅਲੱਗ-ਅਲੱਗ ਦੁਨੀਆ ਦੀਆਂ ਕਾਰ ਮੇਕਿੰਗ ਕੰਪਨੀਆਂ ਨੂੰ ਆਪਣਾ ਇਹ ਵਾਲਾ ਆਰਡਰ ਦਿੱਤਾ ਤੇ ਇਹਨਾਂ ਦੇ ਵਿੱਚੋਂ ਸਿਰਫ ਕੁਝ ਕੁ ਕੰਪਨੀਆਂ ਨੇ ਵਾਪਸ ਉਹਨਾਂ ਨੂੰ ਰਿਸਪੌਂਡ ਕੀਤਾ। ਇਹਨਾਂ ਦੇ ਵਿੱਚੋਂ ਇੱਕ ਸੀਗੀ ਅਮਰੀਕਨ ਬੈਂਟਮ ਕਾਰ ਕੰਪਨੀ, ਦੂਸਰੀ ਸੀਗੀ ਵਿਲੀ ਓਵਰਲੈਂਡ ਤੇ ਤੀਸਰੀ ਸੀਗੀ ਫੋਰਡ। ਤੇ ਹੁਣ ਜਿਹਦਾ ਡਿਜ਼ਾਈਨ ਸਭ ਤੋਂ ਜ਼ਿਆਦਾ ਅਮਰੀਕਨ ਗਵਰਨਮੈਂਟ ਨੂੰ ਪਸੰਦ ਆਇਆ ਜਾਂ ਫਿਰ ਆਰਮੀ ਦੇ ਵੱਡੇ ਅਧਿਕਾਰੀਆਂ ਨੂੰ ਪਸੰਦ ਆਇਆ, ਉਹ ਸੀਗੇ ਬੈਂਟਮ ਵਾਲੇ। ਪਰ ਹੁਣ ਬੈਂਟਮ ਵਾਲਿਆਂ ਦੀ ਪ੍ਰੋਬਲਮ ਇਹ ਸੀਗੀ ਕਿ ਇਹ ਇੱਕ ਬਹੁਤ ਹੀ ਛੋਟੀ ਕੰਪਨੀ ਸੀ। ਇੱਕ ਬਹੁਤ ਵਧੀਆ ਡਿਜ਼ਾਈਨ ਤਾਂ ਤਿਆਰ ਕਰਕੇ ਇਹਨਾਂ ਨੇ ਦੇਤਾ, ਡਿਜ਼ਾਈਨ ਨੂੰ ਪਸੰਦ ਵੀ ਕਰ ਲਿਆ ਗਿਆ, ਪਰ ਪ੍ਰੋਬਲਮ ਇਹ ਆ ਕਿ ਇਹਨਾਂ ਦੇ ਕੋਲੇ ਇੰਨੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕਾਰਾਂ ਬਣਾਉਣ ਦੇ ਲਈ ਇਨਫਰਾਸਟ੍ਰਕਚਰ ਨਹੀਂ ਸੀ, ਓਨੇ ਇਹਨਾਂ ਕੋਲੇ ਕਾਮੇ ਨਹੀਂ ਸੀਗੇ ਤੇ ਨਾ ਹੀ ਓਨਾ ਜ਼ਿਆਦਾ ਇਹਨਾਂ ਦੇ ਕੋਲੇ ਪੈਸੇ ਸੀ। ਤਾਂ ਹੁਣ ਅਮਰੀਕਨ ਗਵਰਨਮੈਂਟ ਕੀ ਕਰਦੀ ਆ? ਬੈਂਟਮ ਵਾਲਿਆਂ ਦਾ ਇਹ ਜਿਹੜਾ ਤਿਆਰ ਕੀਤਾ ਹੋਇਆ ਡਿਜ਼ਾਈਨ ਹੁੰਦਾ, ਇਹਨੂੰ ਲੈ ਕੇ ਉਹ ਪਹੁੰਚਦੇ ਆ ਵਿਲੀ ਦੇ ਕੋਲੇ ਤੇ ਨਾਲ ਦੀ ਨਾਲ ਹੀ ਫੋਰਡ ਵਾਲਿਆਂ ਦੇ ਕੋਲੇ, ਤੇ ਇਹਨਾਂ ਨੂੰ ਕਹਿੰਦੇ ਆ ਕਿ ਇਹ ਡਿਜ਼ਾਈਨ ਤਿਆਰ ਹੈਗਾ, ਇਹਨੂੰ ਹੀ ਤੁਸੀਂ ਦੇਖੋ ਤੇ ਇਹਦੇ ਉੱਪਰ ਹੀ ਗੱਡੀਆਂ ਨੂੰ ਬਣਾਉਣਾ ਸ਼ੁਰੂ ਕਰੋ। ਤੇ ਇਸ ਕਾਰ ਦਾ ਬਿਲਕੁਲ ਸਟਾਰਟਿੰਗ ਦੇ ਵਿੱਚ ਨਾਮ ਰੱਖਿਆ ਗਿਆ ਵਿਲੀ ਐਮਬੀ। ਤੇ ਅਮਰੀਕਾ ਦੇ ਵਿੱਚ ਅਲੱਗ-ਅਲੱਗ ਕਾਰਖਾਨਿਆਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਇੱਕ ਇਸ ਤਰ੍ਹਾਂ ਦਾ ਵਹੀਕਲ ਜਿਹੜਾ ਅਗਲੇ ਕੁਝ ਦਹਾਕਿਆਂ ਦੇ ਵਿੱਚ ਹੀ ਪੂਰੀ ਦੁਨੀਆ 'ਚ Legendary ਸਟੇਟਸ ਨੂੰ ਹਾਸਲ ਕਰਨ ਵਾਲਾ ਸੀ। ਹੁਣ ਜਦੋਂ ਹੀ ਇਹ ਗੱਡੀ ਬਣ ਕੇ ਤਿਆਰ ਹੁੰਦੀ ਆ, ਹਰ ਕੋਈ ਇਹਨੂੰ ਆਪਣੇ ਆਪਣੇ ਨਾਮ ਦੇ ਨਾਲ ਬੋਲੀ ਜਾਂਦਾ। ਕੋਈ ਇਹਨੂੰ ਵਿਲੀ ਐਮਬੀ ਕਹਿ ਰਿਹਾ, ਕੋਈ ਇਹਨੂੰ ਕਹਿ ਰਿਹਾ ਵਾ 1/4 ਟਨ ਤੇ ਕੋਈ ਇਹਨੂੰ ਕਹਿ ਰਿਹਾ G503।
ਤੇ ਫਾਈਨਲੀ ਜਦੋਂ ਇਹ ਕਾਰ ਬਣ ਕੇ ਅਪਰੂਵ ਹੋ ਕੇ ਅਮਰੀਕਨ ਫੌਜੀਆਂ ਤੱਕ ਪਹੁੰਚਦੀ ਆ, ਤਾਂ ਉਹਨਾਂ ਨੇ ਵੀ ਇਹੀ ਚੀਜ਼ ਕੀਤੀ, ਹਰੇਕ ਅਮਰੀਕੀ ਫੌਜੀ ਜਾਂ ਹਰੇਕ ਹੀ ਰੈਜੀਮੈਂਟ ਜਾਂ ਹਰੇਕ ਗਰੁੱਪ ਇਸ ਕਾਰ ਨੂੰ ਆਪਣੇ ਆਪਣੇ ਨਾਮ ਦੇ ਨਾਲ ਬੁਲਾਉਣ ਲੱਗਿਆ। ਪਰ ਅਖੀਰ ਦੇ ਵਿੱਚ ਜਿਹੜਾ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ ਵਾ, ਉਹ ਬਣ ਜਾਂਦਾ ਵਾ ਜੀਪ। ਤਾਂ ਹੁਣ ਆਪਾਂ ਚੱਲਦੇ ਹਾਂ ਜੀਪ ਨਾਮ ਦੀ ਸਭ ਤੋਂ ਪਹਿਲੀ ਥਿਉਰੀ ਦੇ ਵੱਲ। ਪਹਿਲੀ ਥਿਉਰੀ ਦੇ ਅਕੋਰਡਿੰਗ ਜਿਹੜਾ ਜੀਪ ਨਾਮ ਆ, ਅਸਲ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਆ ਦੋ ਇੰਗਲਿਸ਼ ਦੇ ਅੱਖਰਾਂ ਦੇ ਨਾਲ, ਇੱਕ ਹੈਗਾ ਜੀ ਤੇ ਦੂਸਰਾ ਹੈਗਾ ਪੀ। ਜੀ ਤੋਂ ਮਤਲਬ ਗਵਰਨਮੈਂਟ ਤੇ ਪੀ ਉਸ ਟਾਈਮ ਦੇ ਉੱਪਰ ਅਮਰੀਕੀ ਫੌਜ ਦੇ ਵਿੱਚ ਯੂਜ਼ ਕੀਤਾ ਜਾਂਦਾ ਸੀਗਾ ਅਲੱਗ-ਅਲੱਗ ਪਰਪਸ ਦੇ ਵਹੀਕਲਸ ਦੇ ਲਈ। ਤਾਂ ਇਸ ਤਰ੍ਹਾਂ ਦੇ ਨਾਲ ਸਭ ਤੋਂ ਪਹਿਲਾਂ ਇਹਨੂੰ ਕਿਹਾ ਜਾਣ ਲੱਗਿਆ GP, ਹੌਲੀ-ਹੌਲੀ ਜਿਹੜਾ ਵਿਗੜ ਕੇ ਜੀਪ ਹੋ ਗਿਆ। ਸਭ ਤੋਂ ਪਹਿਲੀ ਜਿਹੜੀ ਜੀਪ ਦੇ ਨਾਮ ਦੀ ਥਿਉਰੀ ਸੀਗੀ, ਇਹ ਜਿਹੜੀ ਕਹਾਣੀ ਸੀ, ਉਹ ਇਹ ਵਾਲੀ ਨਿਕਲ ਕੇ ਆਈ। ਪਰ ਜਦੋਂ ਇਸ ਤੋਂ ਬਾਅਦ ਕਾਰਾਂ ਦੇ ਇਤਿਹਾਸਕਾਰਾਂ ਨੇ ਇਸ ਚੀਜ਼ ਨੂੰ ਦੇਖਿਆ, ਇਸ ਕਹਾਣੀ ਨੂੰ ਦੇਖਿਆ, ਤਾਂ ਉਹਨਾਂ ਨੂੰ ਲੱਗਿਆ ਕਿ ਇਹ ਕਹਾਣੀ ਕੋਈ ਬਹੁਤ ਜ਼ਿਆਦਾ ਰਿਲਾਇਬਲ ਨਹੀਂ ਹੈਗੀ। ਉਹਦਾ ਕਾਰਨ ਸੀਗਾ ਕਿ ਅਸਲ ਦੇ ਵਿੱਚ ਇਹ ਫੌਜੀਆਂ ਦੁਆਰਾ ਨਹੀਂ ਰੱਖਿਆ ਜਾਂਦਾ ਸੀ। ਜਿਹੜਾ ਪੀ ਹੈਗਾ ਵਾ, ਉਹ ਇੱਕ ਖਾਸ ਤਰ੍ਹਾਂ ਦੀਆਂ ਕਾਰਾਂ ਦੇ ਲਈ ਸਿਰਫ ਫੋਰਡ ਦੇ ਜਿਹੜੇ ਆਪਣੇ ਕਰਮਚਾਰੀ, ਉਹ ਵੀ ਕੁਛ ਸੀਗੇ, ਸਿਰਫ ਉਹੀ ਯੂਜ਼ ਕਰ ਰਹੇ ਸੀ। ਤਾਂ ਇਸੇ ਕਰਕੇ ਭਾਵੇਂ ਇਹ ਵਾਲੀ ਕਹਾਣੀ ਜੀ ਤੇ ਪੀ ਅੱਖਰਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਸਹੀ ਲੱਗੇ, ਪਰ ਅਸਲ ਦੇ ਵਿੱਚ ਇਹ ਕਹਾਣੀ ਸਹੀ ਨਹੀਂ ਹੈਗੀ। ਹੁਣ ਆਉਂਦੀ ਆ ਦੂਸਰੀ ਕਹਾਣੀ। ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਬਹੁਤ ਵਾਰ ਦੇਖਿਆ, ਮਿਸਤਰੀਆਂ ਦੇ ਕੋਲੇ ਕੰਮ ਸਿੱਖਣ ਵਾਲੇ ਜਾਂ ਕਿਤੇ ਵੀ ਕੋਈ ਕੰਮ ਸਿੱਖਣ ਵਾਲੇ ਜਿਹੜੇ ਵੀ ਉਹ ਨੌਜਵਾਨ ਲੜਕੇ ਹੁੰਦੇ ਆ, ਛੋਟੀ ਉਮਰ ਦੇ ਬੱਚੇ ਹੁੰਦੇ ਆ, ਬਹੁਤ ਸਾਰੇ ਲੋਕ ਉਹਨਾਂ ਨੂੰ ਛੋਟੂ ਜਾਂ ਫਿਰ ਬਚੀ ਦਾ ਨਾਮ ਦੇ ਦਿੰਦੇ ਆ। ਅਸਲ ਦੇ ਵਿੱਚ 1940ਵੀਆਂ ਦੇ ਵਿੱਚ ਅਮਰੀਕਨ ਜਿਹੜੇ ਫੌਜੀ ਸੀਗੇ, ਉਹ ਜਿਹੜਾ ਵੀ ਕੋਈ ਨਵਾਂ ਰਿਕਰੂਟ ਹੁੰਦਾ ਸੀ, ਨਵੇਂ ਭਰਤੀ ਹੋਏ ਫੌਜੀ ਹੁੰਦੇ ਸੀ, ਜਾਂ ਫਿਰ ਜਿਹੜਾ ਕੋਈ ਨਵਾਂ ਹਥਿਆਰ ਉਹਨਾਂ ਨੂੰ ਮਿਲਿਆ ਹੁੰਦਾ ਸੀ, ਮਤਲਬ ਕਿ ਕੋਈ ਵੀ ਚੀਜ਼ ਜਿਹੜੀ ਅਮਰੀਕਨ ਫੌਜੀਆਂ ਤੱਕ ਪਹੁੰਚੀ ਆ ਪਰ ਹਾਲੇ ਨਵੀਂ ਆ, ਉਹਦਾ ਤਜਰਬਾ ਨਹੀਂ ਕੀਤਾ ਗਿਆ ਵੀ ਉਹ ਕਿੰਨੀ ਹੱਦ ਤੱਕ ਚੰਗੀ ਆ, ਕਿੰਨੀ ਹੱਦ ਤੱਕ ਬੁਰੀ ਆ, ਉਸ ਚੀਜ਼ ਨੂੰ ਕਿਹਾ ਜਾਂਦਾ ਸੀਗਾ ਜੀਪ। ਮਤਲਬ ਪੰਜਾਬੀਆਂ ਦਾ ਬਚੀ ਤੇ ਅਮਰੀਕਨ ਫੌਜੀਆਂ ਦਾ ਜੀਪ। ਤੇ ਇਸੇ ਤਰ੍ਹਾਂ ਹੀ ਜਦੋਂ ਇਹ ਵਾਲਾ ਵਹੀਕਲ ਅਮਰੀਕਨ ਫੌਜੀਆਂ ਤੱਕ ਪਹੁੰਚਿਆ, ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਹੈਰਾਨੀ ਹੋਈ ਕਿ ਇੱਕ ਇੰਨਾ ਕੁ ਛੋਟਾ ਤੇ ਲਾਈਟ weight vehicle ਉਹਨਾਂ ਨੂੰ ਦਿੱਤਾ ਜਾ ਰਿਹਾ ਵਾ ਇੰਨੀ ਵੱਡੀ ਲੜਾਈ ਦੇ ਲਈ। ਤੇ ਅੱਗੇ ਇਹਦੇ ਬਾਰੇ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਇਹਦੀ ਸਪੀਡ ਬਹੁਤ ਜ਼ਿਆਦਾ ਆ, ਇਹ ਬਹੁਤ ਹੀ ਰਗੜ ਆ, ਮਤਲਬ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਸੜਕਾਂ ਦੇ ਉੱਪਰ ਲੈ ਜਾਓ ਤੇ ਤੁਸੀਂ ਇਹਦੇ ਉੱਪਰ ਯਕੀਨ ਕਰ ਸਕਦੇ ਹੋ, ਇਹ ਤੁਹਾਨੂੰ ਖਤਾ ਨਹੀਂ ਦਊਗਾ। ਤਾਂ ਇਸੇ ਕਰਕੇ ਅਮਰੀਕਨ ਫੌਜੀਆਂ ਦੇ ਲਈ ਇਹ ਵਾਲਾ ਵਹੀਕਲ ਵੀ ਸੀਗਾ ਇੱਕ ਹੋਰ ਜੀਪ। ਹੁਣ ਆਉਂਦੀ ਆ ਤੀਸਰੀ ਕਹਾਣੀ। ਅਮਰੀਕਾ ਦਾ ਇੱਕ ਕਾਰਟੂਨ ਕਰੈਕਟਰ ਹੈਗਾ ਬਹੁਤ ਹੀ ਮਸ਼ਹੂਰ ਪੋਪੇ ਦਾ। ਸ਼ਾਇਦ ਤੁਹਾਡੇ ਵਿੱਚੋਂ ਵੀ ਕੁਝ ਦੋਸਤਾਂ ਨੇ ਪੋਪੇ ਦੇ ਕਾਰਟੂਨਸ ਦੇਖੇ ਹੋਣਗੇ। ਹੁਣ ਦੂਸਰੇ ਵਰਲਡ ਵਾਰ ਤੋਂ ਬਿਲਕੁਲ ਪਹਿਲਾਂ ਜਾਂ ਦੂਸਰੀ ਵਰਲਡ ਵਾਰ ਦੇ ਦੌਰਾਨ ਜਿਹੜੇ ਵੀ ਅਮਰੀਕਨ ਫੌਜੀਆਂ ਨੇ ਇਸ ਲੜਾਈ ਦੇ ਵਿੱਚ ਹਿੱਸਾ ਲਿਆ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਟੀਨੇਜਰ ਸੀਗੇ। ਜਿਹੜਾ ਕੋਈ 30 ਕੁ ਸਾਲ ਦੀ ਉਮਰ ਦਾ ਵੀ ਬੰਦਾ ਹੁੰਦਾ ਸੀ, ਉਹਨੂੰ ਅਮਰੀਕਨ ਕਲਚਰ ਦੇ ਅਕੋਰਡਿੰਗ ਜਿਹੜੇ ਬਾਕੀ ਦੇ ਨੌਜਵਾਨ ਫੌਜੀ ਹੁੰਦੇ ਸੀ, ਉਹ ਓਲਡ ਮੈਨ ਕਹਿੰਦੇ ਸੀ। ਜਿਵੇਂ ਆਪਾਂ ਪੰਜਾਬੀ ਦੇ ਵਿੱਚ ਆਪਣੇ ਕਿਸੇ ਸੀਨੀਅਰ ਨੂੰ ਥੋੜ੍ਹੀ ਇੱਜ਼ਤ ਦੇ ਨਾਲ ਤੇ ਪਿਆਰ ਦੇ ਨਾਲ ਬਾਬਾ ਕਹਿ ਦਿੰਦੇ ਆ ਜਾਂ ਵੈਸੇ ਹੀ ਕਹਿ ਦਿੰਦੇ ਆ ਓਏ ਬੁੜਿਆ।
ਉਸੇ ਤਰ੍ਹਾਂ ਹੀ ਉਹਨਾਂ ਨੂੰ ਓਲਡ ਮੈਨ ਕਿਹਾ ਜਾਂਦਾ ਸੀ, ਈਵਨ 25 ਜਾਂ 30 ਸਾਲ ਦੇ ਬੰਦਿਆਂ ਨੂੰ, ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਸੀ 16 16, 17 17 ਸਾਲ ਦੀ ਉਮਰ ਦੇ। ਤਾਂ ਇਹਨਾਂ ਨੇ ਇਹ ਜਿਹੜੀਆਂ ਪੋਪੇ ਵਾਲੀਆਂ ਕਾਮਿਕ ਸੀਗੀਆਂ, ਕਿਉਂਕਿ ਇਹ ਸਾਰੇ ਦੇ ਸਾਰੇ ਨੌਜਵਾਨ ਹੁਣੇ-ਹੁਣੇ ਸਕੂਲਾਂ ਦੇ ਵਿੱਚੋਂ ਨਿਕਲ ਕੇ ਆਏ ਸੀਗੇ ਤੇ ਸਿੱਧੇ ਆ ਗਏ ਲੜਾਈ ਦੇ ਵਿੱਚ। ਇਹ ਸਾਰੇ ਦੇ ਸਾਰੇ ਜਿਹੜੇ ਲੜਕੇ ਸੀਗੇ, ਇਹ ਪੋਪਾਈ ਦੀ ਕਾਮਿਕ ਬੁੱਕ ਨੂੰ ਪੜ੍ਹ ਕੇ ਆਏ ਸੀਗੇ। ਉਸੇ ਤਰ੍ਹਾਂ ਜਿਵੇਂ ਅਸੀਂ ਛੋਟੇ ਹੁੰਦੇ ਨਾਗਰਾਜ ਦੀਆਂ, ਚਾਚਾ ਚੌਧਰੀ ਦੀਆਂ ਕਾਮਿਕਸਾਂ ਪੜ੍ਹਦੇ ਰਹੇ ਹਾਂ, ਅਸੀਂ ਕਾਮਿਕਸਾਂ ਕਹਿੰਦੇ ਹੁੰਦੇ ਸੀ। ਤਾਂ ਉਹਦੇ ਵਿੱਚ ਇੱਕ ਕਰੈਕਟਰ ਹੁੰਦਾ ਸੀ ਜਿਹਦਾ ਨਾਮ ਸੀਗਾ ਜੀਪ। ਤਾਂ ਪੋਪੇ ਦੀਆਂ ਇਹਨਾਂ ਕਾਮਿਕ ਦੇ ਵਿੱਚ ਇੱਕ ਜੀਪ ਨਾਮ ਦਾ ਕਰੈਕਟਰ ਹੁੰਦਾ ਸੀਗਾ ਤੇ ਇਹ ਜਿਹੜਾ ਕਰੈਕਟਰ ਸੀਗਾ, ਇਹ ਕੁਝ ਵੀ ਕਰ ਦਿੰਦਾ ਸੀ, ਕਿਸੇ ਵੀ ਜਗ੍ਹਾ ਦੇ ਉੱਪਰ ਇਹ ਪਹੁੰਚ ਸਕਦਾ ਸੀਗਾ। ਇੱਕ ਬਿਲਕੁਲ ਮਤਲਬ ਜਾਦੂ ਦੀ ਤਰ੍ਹਾਂ ਦਾ ਕਰੈਕਟਰ ਸੀ। ਜਿੱਥੇ ਕੋਈ ਵੀ ਕੰਮ ਅੜਿਆ ਥੁੜਿਆ ਹੁੰਦਾ ਸੀ, ਉੱਥੇ ਜੀਪ ਉਹਨੂੰ ਕੰਪਲੀਟ ਕਰ ਦਿੰਦਾ ਸੀ। ਜਿੱਥੇ ਕੋਈ ਵੀ ਨਹੀਂ ਪਹੁੰਚ ਸਕਦਾ ਸੀ, ਉੱਥੇ ਜੀਪ ਪਹੁੰਚ ਜਾਂਦਾ ਸੀ। ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਇਹ ਬਿਲਕੁਲ ਨੌਜਵਾਨ ਅਮਰੀਕਨ ਫੌਜੀ ਸੀਗੇ, ਇਹਨਾਂ ਨੂੰ ਜਦੋਂ ਇਹ ਵਾਲਾ ਵਹੀਕਲ ਮਿਲਿਆ, ਇਹਨਾਂ ਨੂੰ ਬਿਲਕੁਲ ਹੀ ਆਪਣੇ ਪੋਪੇ ਦੇ ਕਰੈਕਟਰ ਜੀਪ ਦੀ ਤਰ੍ਹਾਂ ਲੱਗਿਆ ਤੇ ਇਹਨਾਂ ਨੇ ਇਹਦਾ ਨਾਮ ਰੱਖਤਾ ਜੀਪ। ਦੂਸਰੀ ਵਰਲਡ ਵਾਰ ਦੇ ਵਿੱਚ ਜਿਹੜੇ ਅਮਰੀਕਾ ਦੇ ਸਭ ਤੋਂ ਆਈਕੋਨਿਕ Legendary ਜਨਰਲ ਹੁੰਦੇ ਆ, ਜਨਰਲ ਆਈਜ਼ਨਹਾਵਰ, ਇੱਕ ਵਾਰ ਕਿਸੇ ਨੇ ਉਹਨਾਂ ਤੋਂ ਇੱਕ ਕੁਐਸਚਨ ਪੁੱਛਿਆ ਕਿ ਅਮਰੀਕਾ ਦੀ ਜਿਹੜੀ ਇਸ ਲੜਾਈ ਦੇ ਵਿੱਚ ਜਰਮਨ ਦੇ ਉੱਪਰ ਜਿੱਤ ਹੋਈ ਆ, ਉਹਦੇ ਜੇ ਤੁਹਾਨੂੰ ਤਿੰਨ ਮੁੱਖ ਕਾਰਨ ਪੁੱਛੀਏ ਤਾਂ ਉਹ ਕਿਹੜੇ-ਕਿਹੜੇ ਹੋਣਗੇ? ਤਾਂ ਜਨਰਲ ਆਈਜ਼ਨਹਾਵਰ ਨੇ ਵੀ ਉਸ ਟਾਈਮ ਦੇ ਉੱਪਰ ਉਹਨਾਂ ਤਿੰਨ ਕਾਰਨਾਂ ਦੇ ਵਿੱਚੋਂ ਜਿਹੜਾ ਇੱਕ ਕਾਰਨ ਦੱਸਿਆ ਸੀਗਾ, ਉਹ ਸੀਗਾ ਜੀਪ ਦਾ। ਇੱਕ ਇੰਨਾ ਕੁ ਜ਼ਿਆਦਾ ਲਾਈਟ weight vehicle ਜਿਹਨੂੰ ਕਿਸੇ ਵੀ ਥਾਂ ਦੇ ਉੱਤੇ ਲੈ ਕੇ ਜਾ ਸਕਦੇ ਹੋ, ਕੋਈ ਉਹਦੀ ਮੇਨਟੇਨੈਂਸ ਨਹੀਂ, ਕਿਤੇ ਉਹਨੇ ਖਰਾਬ ਨਹੀਂ ਹੋਣਾ ਤੇ ਨਾਲ ਦੀ ਨਾਲ ਉਹਦੀ ਸਪੀਡ ਬਹੁਤ ਹੀ ਜ਼ਿਆਦਾ ਆ, ਕਿਉਂਕਿ ਲੜਾਈ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਵਾ ਸਪੀਡ, ਕਿੰਨੀ ਛੇਤੀ ਤੁਸੀਂ ਐਕਸ਼ਨ ਕਰ ਸਕਦੇ ਹੋ ਦੁਸ਼ਮਣ ਦੇ ਸੰਭਲਣ ਤੋਂ ਪਹਿਲਾਂ। ਤਾਂ ਇੰਨੀ ਕੁ ਜ਼ਿਆਦਾ ਇੰਪੋਰਟੈਂਸ ਸੀਗੀ ਜੀਪ ਦੀ ਉਸ ਵਰਲਡ ਵਾਰ ਦੇ ਵਿੱਚ। ਲੜਾਈ ਖਤਮ ਹੁੰਦੀ ਆ, ਲੜਾਈ ਖਤਮ ਹੋਣ ਤੋਂ ਬਾਅਦ ਵਿਲੀ ਵਾਲਿਆਂ ਨੂੰ ਆਪਣੇ ਇਸ ਬਣਾਏ ਹੋਏ ਵਹੀਕਲ ਦੀ ਇੰਪੋਰਟੈਂਸ ਦਾ ਚੰਗੀ ਤਰ੍ਹਾਂ ਦੇ ਨਾਲ ਪਤਾ ਲੱਗਦਾ ਕਿ ਉਹਨਾਂ ਨੂੰ ਤਾਂ ਅਮਰੀਕਨ ਗਵਰਨਮੈਂਟ ਦੁਆਰਾ ਇੱਕ ਸਿਰਫ ਆਰਡਰ ਮਿਲਿਆ ਸੀਗਾ ਇੱਕ ਲੜਾਈ ਦੇ ਲਈ ਵਹੀਕਲ ਦਾ, ਪਰ ਇਹ ਵਹੀਕਲ ਕਿੰਨਾ ਕੁ Legendary ਬਣਾ ਚੁੱਕੇ ਆ ਇਹ ਵਾਲੇ ਕਿ ਲੜਾਈ ਖਤਮ ਹੋ ਗਈ ਤਾਂ ਕਿਉਂ ਨਾ ਇਸੇ ਹੀ ਵਹੀਕਲ ਨੂੰ ਆਮ ਲੋਕਾਂ ਨੂੰ ਦਿੱਤਾ ਜਾਵੇ। ਤਾਂ ਉਹਦੇ ਵਿੱਚ ਸਿਰਫ ਥੋੜ੍ਹੀਆਂ ਬਹੁਤ ਚੇਂਜਸ ਕਰਕੇ ਆਮ ਲੋਕਾਂ ਦੇ ਲਈ ਜੀਪ ਦਾ ਇੱਕ ਹੋਰ ਮਾਡਲ ਤਿਆਰ ਕੀਤਾ ਜਾਂਦਾ ਤੇ ਇੱਕ ਨਵਾਂ ਵਹੀਕਲ ਆਮ ਲੋਕਾਂ ਦੇ ਲਈ ਤਿਆਰ ਹੋ ਜਾਂਦਾ ਵਾ, ਉਸ ਟਾਈਮ ਦੀਆਂ ਹੋਰ ਸਾਰੀਆਂ ਦੀਆਂ ਸਾਰੀਆਂ ਕਾਰਾਂ ਤੋਂ ਬਿਲਕੁਲ ਹੀ ਵੱਖਰਾ, ਉਹਨਾਂ ਤੋਂ ਕਿਤੇ ਹੀ ਜ਼ਿਆਦਾ ਸਟਰੋਂਗ, ਜਿਹਦੇ ਵਿੱਚ ਆਫ ਰੋਡ ਕੈਪੇਬਿਲਿਟੀਜ਼ ਹੈਗੀਆਂ, ਕਿਤੇ ਵੀ ਉਹਨੂੰ ਲੈ ਕੇ ਜਾ ਸਕਦੇ ਹੋ।
ਤੇ ਨਾਲ ਦੀ ਨਾਲ ਹੀ ਸਪੈਸ਼ਲੀ ਜਿਹੜੀ ਨਵੀਂ ਜਨਰੇਸ਼ਨ ਸੀ, ਉਹਨਾਂ ਨੂੰ ਇਹ ਵਾਲਾ ਵਹੀਕਲ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ। ਤੇ ਉਹ ਦਿਨ ਤੇ ਆਹ ਦਿਨ ਹਾਲਤ ਇਹ ਬਣ ਚੁੱਕੀ ਆ ਕਿ ਕੋਈ ਵੀ ਵਹੀਕਲ ਜਿਹੜਾ ਹੈਗਾ ਅੱਜ, ਜਿਹੜਾ ਸਿਰਫ ਜੀਪ ਦੇ ਵਰਗਾ ਦਿਖਾਈ ਦਿੰਦਾ ਵਾ ਅੱਖਾਂ ਨੂੰ, ਉਹਨੂੰ ਵੀ ਆਪਾਂ ਨਾਰਮਲ ਦੇਸੀ ਭਾਸ਼ਾ ਦੇ ਵਿੱਚ ਜੀਪ ਕਹਿ ਦਿੰਨੇ ਆ, ਹਾਲਾਂਕਿ ਉਹ ਜੀਪ ਹੈ ਤੇ ਚਾਹੇ ਨਹੀਂ ਹੈ। ਤਾਂ ਇਹ ਸੀਗੀ ਕਹਾਣੀ ਜੀਪ ਦੇ ਜਨਮ ਦੀ ਤੇ ਨਾਲ ਦੀ ਨਾਲ ਹੀ ਤਿੰਨ ਚਾਰ ਕਹਾਣੀਆਂ ਇਹਦੇ ਨਾਮ ਦੇ ਰੱਖੇ ਜਾਣ ਦੀ। ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਇਆ ਹੋਊਗਾ, ਤੁਹਾਡੀ ਜਾਣਕਾਰੀ ਦੇ ਵਿੱਚ ਥੋੜਾ ਬਹੁਤ ਵਾਧਾ ਜ਼ਰੂਰ ਹੋਇਆ ਹੋਊ। ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਖਤਮ ਕਰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਹੁਣ ਤੋਂ ਕੁਝ ਘੰਟਿਆਂ ਤੋਂ ਬਾਅਦ ਕਿਸੇ ਹੋਰ ਵੀਡੀਓ ਦੇ ਵਿੱਚ।